ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗੱਬਣਾ ਨੇ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਸੰਦੀਪ ਆ ਵੀਰੇ, ਪਿੰਡ ਮੱਜੂਗਾ, ਜ਼ਿਲ੍ਹਾ ਬਰਨਾਲਾ, ਤਵਾ ਬਾਈ, ਭਦੌੜ ਵੀਰੇ।
ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਵੀਰੇ ਡਾਕਟਰ।
ਕਦੋਂ ਸੂਈ ਹੈ ਬਾਈ?
ਇਹ ਬਸ ਤੜਕੇ ਦੋ ਕੁ ਵਜੇ ਸੂਈ ਆ, ਪੰਜ ਕੁ ਵਜੇ ਜੇਰ ਪਈ ਆ, ਪਈ ਆ ਜੇਰ ਇਹਦੀ।
ਹੂੰ ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਓਕੇ ਆ। ਤੇ ਬੱਚਾ ਕੀ ਦਿੱਤਾ?
ਬੱਚਾ ਬਾਈ।
ਬੱਚਾ ਦੇ।
ਹਾਂ, ਬਾਹਲੀ ਨਸਲ ਚੰਗੀ ਸੀ ਬਾਈ,
ਜੇ ਕਦੇ ਬੱਚੀ ਹੁੰਦੀ ਹੈ। ਹੂੰ ਬੱਚੇ ਚੰਗੇ ਪਾਉਂਦੀ ਆ, ਬੱਚੇ ਤੋਂ ਐਸਟੀਮੇਟ ਲਾ ਲਿਓ।
ਬੈੜ ਆਪ ਹੀ ਬਹੁਤ ਚੰਗੀ ਆ।
ਹਾਂ, ਬੈੜ ਵੀ ਚੰਗੀ ਆ। ਆਰਡਰ ਕਮਾਲ ਦਾ। ਕਿੰਨਾ ਬੋਲਾ ਕੱਢਿਆ?
ਡਾਕਟਰ ਤੜਕੇ ਬੱਚਾ ਚੰਗਾਇਆ ਬਸ ਬਾਈ, ਤੇ ਕਿਲੋ ਕੁ ਚੋਇਆ ਹੋਊ, ਬਾਹਲਾ ਨਹੀਂ ਚੋਇਆ ਅਜੇ, ਬੌਲਾ ਹੀ ਆ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆਰਡਰ ਚੰਗਾ, ਥਣ ਤੁਹਾਨੂੰ ਦਿਖਾਉਂਦੇ ਆ ਨੇੜ ਤੋਂ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚਵਾਈ ਪੂਰੀ ਵਧੀਆ ਬਾਈ, ਪੂਰੀ ਚੰਗੀ,
ਚੰਗੀ ਆ। ਠੀਕ ਆ। ਕੱਦ ਚੰਗਾ, ਰੰਗ ਰੂਪ ਚੰਗਾ ਤੇ ਸੂਈ ਸਵਾਈ ਆ। ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ। ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ।
ਬਾਹਲੀ ਚੰਗੀ ਬੈੜ ਆ ਬਾਈ। ਦੋ ਮਿੰਟ ਰੱਖ
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੈਡ ਦਾ ਬਾਈ। ਤੇ ਕੀ ਮੁੱਲ ਆ ਸ਼ਰਮਾ ਇਹਦਾ?
ਯਾਰ। ਡਾਕਟਰ ਦੇਣ ਲੈਣ ਤਰਵੰਜਾ ਹਜ਼ਾਰ ਦੀ ਦੇਣੀ ਆ ਬਸ, ਉਹ ਮਾੜਾ ਮੋਟਾ ਜਿਹਾ ਕਰਾਂਗੇ ਬਾਹਲਾ।
ਮਾਨਤਾਨ ਹੋ ਜੂ ਆ? ਜੈ ਜੀ ਆ ਮੁੱਲ ਤਰਵੰਜਾ ਹਜ਼ਾਰ ਰੁਪਏ।
ਜਮਾਂ ਜਾਇਜ਼ ਮੁੱਲ ਕਰਿਆ, ਕੋਈ ਨਜਾਇਜ਼ ਨਹੀਂਗਾ, ਸੱਠ ਨਹੀਂ ਪੈਂਹਠ ਨਹੀਂ, ਬੈੜ ਦੇ ਹਿਸਾਬ ਨਾਲ ਜਾਇਜ਼ ਆ।
ਹਾਂ ਠੀਕ ਹੈ। ਹੂੰ ਤਰਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਨਸਲ ਵਾਲੀ ਬੈੜ ਆ, ਤੈਨੂੰ ਪਤਾ।
ਚੰਗੀ ਆ ਬੈੜ, ਸੁਨੱਖੀ ਆ, ਰੰਗ ਰੂਪ ਬਹੁਤ ਚੰਗਾ, ਥਣ ਚੰਗਾ, ਆਰਡਰ ਵੀ ਚੰਗਾ ਲੱਗਿਆ ਤੇ ਸੂਈ ਸਵਾਈ ਆ, ਥਣ ਬਹੁਤ ਚੰਗਾ। ਨੇੜ ਤੋਂ ਚੈੱਕ ਕਰੋ, ਆਰਡਰ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ।
ਬਾਕੀ ਸੀਲ ਠੰਡੀ ਆ, ਕੋਈ ਗਰਮ ਨਹੀਂ, ਕੋਈ ਉਹ ਨਹੀਂ। ਲੈ
ਹੂੰ ਜਿਵੇਂ ਮਰਜ਼ੀ ਬੈਠਾ ਰਹੇ।
ਲੈ ਅਜੇ ਤਾਂ ਮਾਰਦੀ ਵੀ ਲੈ, ਧਾਰਾਂ ਦਿਖਾ ਦੇ, ਲੈ ਧਾਰਾਂ ਦਿਖਾ ਦੇ,
ਲੈ ਹੂੰ ਚੀਪਾ ਜਿਹਾ ਹੀ ਮਾਰਦੀ ਆ ਨਾ। ਹੂੰ ਕਿਆ ਬਾਤ। ਲੈ ਚਵਾਈ ਚੰਗੀ ਆ ਬਈ ਤੇ ਬਾਕੀ ਠੰਡੀ ਸੀ ਲਾ, ਵੱਡੀ ਗੱਲ, ਨਿਆਣਾ ਪਾ ਨਾ ਪਾ।
ਅਜੇ ਤਾਂ ਆਹ ਦੇਖ ਲੈ ਤੇਰੇ ਸਾਹਮਣੇ। ਲੈ
ਹੂੰ ਲੈ ਗੂੰ ਦੀ ਮਾਰਦੀ ਆ, ਦੁੱਧ ਚੰਗਾ ਪਾ ਦੂ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ?
ਦੂਜਾ ਸੂਆ ਡਾਕਟਰ ਬੈੜ, ਇਹ ਲੈ ਜੂ ਡਾਕਟਰ ਹਜੇ ਹਫਤਾ।
ਕਿੰਨੇ ਦਿਨ ਲੈਂਦੀ ਹੈ? ਹਫ਼ਤੇ ਕਰੀ ਕੱਚੀ ਆ। ਕੀ ਰਿਕਾਰਡ ਆ ਦੁੱਧ ਦਾ ਬਈ?
ਹਾਂ, ਇਹ ਮਾਲਕਾਂ ਨੇ ਦੱਸਿਆ ਬਾਈ ਆਪਾਂ ਨੂੰ ਅਠਾਰਾਂ ਤੋਂ ਵੀਹ ਕਿਲੋ।
ਠੀਕ ਆ, ਖੋਲ ਦੋ ਬਈ, ਤੋੜ ਕੇ ਦਿਖਾ ਦੋ।
ਹਾਂ,
ਆਰਡਰ ਚੰਗਾ, ਥਣ ਚੰਗਾ, ਕੱਦ ਫੁੱਲ।
ਕੱਦ ਕਾਠ ਪੂਰਾ ਵੱਡਾ ਬਾਈ।
ਹੂੰ ਕੱਦ ਫੁੱਲ ਆ ਬਈ। ਫੇਸ ਵਗੈਰਾ ਦਿਖਾਉਂਦੇ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ ਬਈ। ਫੇਸ ਦੇਖੋ ਬਾਈ, ਥਣ ਬਹੁਤ ਚੰਗਾ ਲੱਗਿਆ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾਇਓ ਬਈ ਤੇ ਬਣੂਗੀ ਚੰਗੀ, ਤਿਆਰ ਚੰਗੀ ਹੋ ਜਾਊਗੀ।
ਆਹ ਕੀ ਓਏ,
ਥੋੜਾ ਜਗਦੀ ਆ ਇੱਧਰ ਨੂੰ।
ਹਾਂ, ਇਹਨੂੰ ਵਧੀਆ ਦਰੂ।
ਮੁੱਲ ਕੀ ਆ ਬਈ ਇਹਦਾ?
ਇਹਦਾ ਡਾਕਟਰ ਮੁੱਲ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ?
ਹਾਂ, ਇਹਦਾ ਮੁੱਲ ਜਾਇਜ਼।
ਠੀਕ ਆ, ਮੁੱਲ ਇਹਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬਾਈ ਕਹਿੰਦਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋ ਜਾਊਗਾ। ਕੱਚੀ ਆ, ਉਸ ਹਿਸਾਬ ਨਾਲ ਮੁੱਲ ਹੋਣਾ ਬਾਈ, ਕਿਉਂ ਤਿਆਰ ਹੋ ਕੇ ਬੈਠ ਨੇ ਕੁਛ ਦੀ ਕੁਛ ਬਣ ਜਾਣਾ। ਤੇ ਲੇਵਾ ਲੂਵਾ ਕਮਾਲ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨੇੜ ਤੋਂ ਚੈੱਕ ਕਰੋ। ਕਿਆ ਬਾਤ।
ਬਾਕੀ ਸੀਲ ਠੰਡੀ ਬਹੁਤ ਆ।
ਹਾਂ, ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ।
ਹੂੰ।
ਹੂੰ ਅੱਗੇ ਭਰਾ।
ਬਹੁਤ ਚੰਗਾ ਲੇਵਾ ਲਾ।
ਹਾਂ, ਅੱਗੇ ਤਿੰਨ ਨੰਬਰ।
ਇਹ ਵੀ ਡਾਕਟਰ ਕੱਚੀ ਆ ਜੇ, ਪੰਦਰਾਂ ਦਿਨਾਂ ਦੀ ਬੈੜ।
ਹੂੰ ਪੰਦਰਾਂ ਦਿਨਾਂ ਦੀ ਕੱਚੀ ਆ। ਖੋਲ ਦੋ ਬਾਈ, ਤੋੜ ਕੇ ਦਿਖਾ ਦਿਓ। ਕੀ ਰਿਕਾਰਡ ਆ ਦੁੱਧ ਦਾ ਵੈਸੇ?
ਇਹ ਦੱਸਿਆ ਡਾਕਟਰ ਮਾਲਕਾਂ ਨੇ ਅਠਾਰਾਂ ਤੋਂ ਵੀਹ ਕਿਲੋ।
ਠੀਕ ਆ ਬਾਈ। ਹੂੰ ਰਿਕਾਰਡ ਚੰਗਾ, ਕਿਉਂ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂ, ਕੱਚੀ ਕੱਚੀ ਹੈਗੀ ਆ ਬੈੜ ਜ਼ਰੂਰ।
ਤੇ ਹਫਤੇ ਨੂੰ ਜਿਹੜਾ ਆਰਡਰ ਆ ਸੋਹਣਾ ਕਰਮ ਵਾਲੀ ਨੇ ਤਿਆਰ ਕਰਨਾਗਾ। ਤੋਰਾ ਤਾਰਾ ਚੈੱਕ ਕਰ ਲਓ, ਚੰਗਾ ਬੈਠ ਦਾ ਬਈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਗਾ।
ਬਾਕੀ ਕੱਦ ਕਾਠ ਬਹੁਤ ਆ ਬੈੜ ਦਾ ਬਈ।
ਹੂੰ ਕੱਦ ਵੀ ਚੰਗਾ ਬਈ। ਮੁੱਲ ਕੀ ਹੈ ਵੀਰੇ?
ਮੁੱਲ ਇਹਦਾ ਵੀ ਡਾਕਟਰ ਫੋਨ ਤੇ ਹੀ ਕਰਾਂਗੇ।
ਜਾਇਜ਼ ਹੀ?
ਹਾਂ, ਮੁੱਲ ਜਾਇਜ਼ ਜੀ।
ਕੱਚੀ ਆ, ਮੁੱਲ ਬਾਈ ਕਹਿੰਦਾ ਫੋਨ ਤੇ ਹੋਣਾ। ਕੱਚੀ ਦਾ ਮੁੱਲ ਜਾਇਜ਼ ਹੀ ਹੋਊਗਾ ਬਈ, ਤੇ ਜਿੱਦੇ ਤਿਆਰ ਹੋ ਗਈ ਬੈੜ ਉਹਦੇ ਮੁੱਲ ਹੋਰ ਹੋ ਜਾਣਾ ਹਨਾ ਵੀਰੇ। ਨਾਗਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਹੂੰ।
ਠੰਡੀ ਠੁੰਡੀ ਬਹੁਤ ਆ ਨਾ, ਢਿੱਲਾਂ ਢੁੱਲਾਂ ਬਹੁਤ ਪਈਆਂ ਲੈ, ਸਾਰੀਆਂ ਬਲ ਢਿੱਲਾਂ।
ਬਹੁਤ ਚੰਗੀ ਜ਼ਿਆਦੇ ਲੈ, ਕੱਚੀ ਕੱਚੀ ਆ ਕੱਲੀ, ਹੋਰ ਕੁਛ ਨਹੀਂ ਪਿਆ।
ਹਾਂ, ਬਸ ਕੱਲੀ ਕੱਚੀ ਆ ਲੈ, ਥਣ ਬਹੁਤ ਚੰਗਾ ਲੱਗਿਆ।
ਲੈ, ਬਹੁਤ ਜ਼ਿਆਦੇ। ਬਾਕੀ ਠੰਡੀ ਠੰਡੀ ਕੱਚੀ ਕੱਚੀ ਦਾ ਭਾਅ ਆਪਾਂ ਹੋ ਜਾ ਕਰ ਦਾਂਗੇ, ਤਿਆਰ ਦਾ ਤੈਨੂੰ ਪਤਾ ਹੀ ਆ।
ਹਾਂ, ਬਣੂਗੀ ਚੰਗੀ। ਬਹੁਤ ਠੀਕ ਆ ਬਾਈ, ਧੰਨਵਾਦ।